ਦਰਸ਼ਕੋ, ਲੋਹੜੀ ਦੇ ਤਿਉਹਾਰ ਨੂੰ ਲੈ ਕੇ ਬਾਜ਼ਾਰਾਂ ਵਿੱਚ ਲਗਾਤਾਰ ਰੌਣਕਾਂ ਲੱਗ ਰਹੀਆਂ ਨੇ।
ਜੀ ਬਹੁਤ ਵਧੀਆ ਲੱਗਦਾ ਆ, ਪਰ ਐਰਕੀ ਮਹਿੰਗਾਈ ਜ਼ਿਆਦਾ ਆ, ਮਹਿੰਗਾਈ ਬਹੁਤ ਤੇਜ਼ ਆ। ਮੂੰਗਫਲੀ ਇਹ ਵੇਲੇ ਜਦੋਂ ਜਦ ਪਈ ਆ, ਲੱਭ ਬਹੁਤ ਘੱਟ ਰਹੀ ਆ। ਟਾਈਮ ਪਾਸ ਕਰ ਰਹੇ ਆ ਐਰਕੀ, ਪਰ ਮਹਿੰਗਾਈ ਬਹੁਤ ਜ਼ਿਆਦਾ ਕਰਕੇ, ਠੰਡ ਜ਼ਿਆਦਾ ਕਰਕੇ। ਧੁੱਪ ਲੱਗੇਗੀ, ਕਸਟਮਰ ਵੀ ਨਿਕਲੇਗਾ, ਬਾਜ਼ਾਰ 'ਚ ਲੋਕ ਆਉਣਗੇ। ਜਿੰਨੀ ਠੰਡ ਜ਼ਿਆਦਾ ਪਏਗੀ, ਕਸਟਮਰ ਦਿਨ ਦੇ ਦਿਨ ਹੀ ਨਿਕਲੇਗਾ। ਦਾ ਐਰਕੀ ਵੀ ਡਾਊਨ ਹੀ ਰਹੇਗਾ ਕੰਮ, ਕਿਉਂਕਿ ਐਰਕੀ ਦੀਵਾਲੀ ਵੀ ਮਹਿੰਗੀ ਗਈ ਸੀ, ਐਰਕੀ ਲੋਹੜੀ ਵੀ ਜਾਪਦੀ ਮਹਿੰਗੀ ਜਾਏਗੀ।
ਵੇਖਣ ਡਿਆ ਕਿ ਰੇਟ ਐਤਕੀ ਬਹੁਤ ਜ਼ਿਆਦਾ ਆ, ਬਹੁਤ ਲੈਣ ਕੇ ਸੋਚਣਾ ਪੈ ਰਿਹਾ ਕਿ ਕਿੰਨਾ ਲਈਏ, ਥੋੜ੍ਹੇ ਲੈ ਲਈਏ, ਲੈਣੇ ਤੇ ਪੈਣੇ ਆ।
ਸਿਸਟਮ ਮਹਿੰਗਾਈ ਨੇ ਬਹੁਤ ਤੰਗ ਕੀਤਾ ਹੋਇਆ ਬੱਚਿਆਂ ਨੂੰ ਵੀ ਤੇ ਖਾਸ ਖਾਸ ਕੇ ਪੇਰੈਂਟਸ ਵਾਸਤੇ ਤੇ ਬਹੁਤ ਜ਼ਿਆਦਾ ਮੁਸ਼ਕਲ ਹੋਈ ਹੋਈ ਆ।
ਘੱਟ ਸਮਾਨ ਖਰੀਦਿਆ ਜਾਊਗਾ, ਘੱਟ ਪਰਚੇਜ ਕੀਤਾ ਜਾਊਗਾ।
ਫਿਰ ਆਪਣੇ ਬਜਟ ਦੇ ਹਿਸਾਬ ਨਾਲ ਹੀ ਸਾਰਾ ਕੁਝ ਕੀਤਾ ਜਾਏਗਾ ਭਾਜੀ।
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਲੋਹੜੀ ਦੇ ਤਿਉਹਾਰ ਨੂੰ ਲੈ ਕੇ ਬਾਜ਼ਾਰਾਂ ਵਿੱਚ ਲਗਾਤਾਰ ਰੌਣਕਾਂ ਲੱਗ ਰਹੀਆਂ ਨੇ। ਲਗਾਤਾਰ ਲੋਕ ਜਿਹੜੇ ਨੇ ਘਰਾਂ ਤੋਂ ਵਿੱਚੋਂ ਪਰਚੇਜ ਕਰਨ ਲਈ ਆ ਰਹੇ ਨੇ। ਕੋਈ ਨਾ ਕੋਈ ਜਿਸ ਤਰੀਕੇ ਨਾਲ ਤਿਉਹਾਰ ਹੁੰਦਾ ਹੈ, ਕਿਸੇ ਨੇ ਤਿਉਹਾਰ ਕਿਸੇ ਨੂੰ ਦੇਣਾ ਹੁੰਦਾ, ਕਿਸੇ ਨੂੰ ਕਿਸੇ ਨੇ ਤਿਉਹਾਰ ਲੈਣਾ ਹੁੰਦਾ, ਉਸ ਤਰੀਕੇ ਨਾਲ ਲੈ ਕੇ ਜਿਹੜੀਆਂ ਆਪਾਂ ਗੱਲ ਕਰਾਂਗੇ ਅਜਨਾਲਾ ਦੀ, ਤੇ ਅਜਨਾਲਾ ਹਲਕੇ ਦੇ ਅੰਦਰ ਪੂਰੀ ਰੌਣਕਾਂ ਲੱਗ ਰਹੀਆਂ, ਬਾਜ਼ਾਰਾਂ ਅੰਦਰ ਰਸ਼ ਦਿਖ ਰਿਹਾ ਵਾ ਚਾਰੋਂ ਪਾਸੇ ਜਿਹੜੇ ਦੁਕਾਨਾਂ ਤੇ ਜਿਹੜਾ ਆ, ਪਰ ਕਸਟਮਰ ਕਿਤੇ ਨਾ ਕਿਤੇ ਜਿਹੜਾ ਘੱਟ ਦਿਖ ਰਿਹਾ ਵਾ। ਦੁਕਾਨਾਂ ਅੰਦਰ ਜਿਹੜਾ ਕਿਤੇ ਕਸਟਮਰ ਇੱਕ ਅੱਧਾ ਹੀ ਦਿਖ ਰਿਹਾ ਵਾ, ਪਰ ਬਾਜ਼ਾਰਾਂ 'ਚ ਰਸ਼ ਦਿਖ ਰਿਹਾ ਵਾ। ਇਸ ਵੇਲੇ ਅਸੀਂ ਫੁੱਲਿਆਂ ਵਾਲੀ ਦੁਕਾਨ ਤੇ ਖੜੇ ਆ। ਹਾਂਜੀ ਭਾਜੀ, ਕੀ ਨਾਂ ਹੈ ਆਪਣਾ ਜੀ?
ਮੇਰਾ ਨਾਮ ਵੀਰ ਜੀ ਭਾਰਤ ਜੀ।
ਹਾਂਜੀ, ਕਿਸ ਤਰੀਕੇ ਨਾਲ ਵੇਖ ਰਹੇ ਹੋ ਲੋਹੜੀ ਦੇ ਤਿਉਹਾਰ ਨੂੰ ਲੈ ਕੇ, ਕਿਸ ਤਰੀਕੇ ਦਾ ਇਸ ਵੇਲੇ ਜਸ਼ਨ ਲੱਗਦਾ ਹੈ?
ਇਹ ਵੀਰ ਜੀ ਬਹੁਤ ਵਧੀਆ ਲੱਗਦਾ ਆ, ਪਰ ਐਰਕੀ ਮਹਿੰਗਾਈ ਜ਼ਿਆਦਾ ਆ, ਮਹਿੰਗਾਈ ਬਹੁਤ ਤੇਜ਼ ਆ। ਮੂੰਗਫਲੀ ਇਹ ਵੇਲੇ ਜਦੋਂ ਜਦ ਪਈ ਆ, ਲੱਭ ਬਹੁਤ ਘੱਟ ਰਹੀ ਆ, ਮੂੰਗਫਲੀ ਬਹੁਤ ਘੱਟ ਮਿਲ ਰਹੀ ਆ, ਪਰ ਜਿਹੜੀ ਮਿਲ ਰਹੀ ਵੇਚੀ ਜਾ ਰਹੇ ਆ, ਟਾਈਮ ਪਾਸ ਕਰ ਰਹੇ ਆ ਐਰਕੀ, ਪਰ ਮਹਿੰਗਾਈ ਬਹੁਤ ਜ਼ਿਆਦਾ। ਪਿਛਲੀ ਵਾਰ ਤੋਂ ਡਬਲ ਰੇਟ ਹੋ ਗਏ ਹਰ ਚੀਜ਼ਾਂ ਦੇ, ਮਹਿੰਗਾਈ ਬਹੁਤ ਤੇਜ਼ ਆ।
ਕੀ ਕਸਟਮਰ ਤੇ ਵੀ ਕੋਈ ਅਸਰ ਪੈਂਦੇ ਆ?
ਬਿਲਕੁਲ ਪੈਂਦੇ ਆ, ਠੰਡ ਕਰਕੇ, ਠੰਡ ਜ਼ਿਆਦਾ ਕਰਕੇ। ਧੁੱਪ ਲੱਗੇਗੀ, ਕਸਟਮਰ ਵੀ ਨਿਕਲੇਗਾ, ਬਾਜ਼ਾਰ 'ਚ ਲੋਕ ਆਉਣਗੇ। ਜਿੰਨੀ ਠੰਡ ਜ਼ਿਆਦਾ ਪਏਗੀ, ਕਸਟਮਰ ਦਿਨ ਦੇ ਦਿਨ ਹੀ ਨਿਕਲੇਗਾ, ਅੱਗੇ ਪਿੱਛੇ ਘੱਟ ਨਿਕਲੇਗਾ।
ਜੇ ਆਪਾਂ ਹਰ ਸਾਲ ਤਿਉਹਾਰ ਲਾਉਂਦੇ ਹੋ ਤੁਸੀਂ, ਪਿਛਲੇ ਸਾਲ ਨੂੰ ਇਸ ਸਾਲ ਕਿਦਾਂ ਦਾ ਲੱਗ ਰਿਹਾ?
ਹਾਂਜੀ, ਅੱਜ ਤੇ ਲਾਇਆ ਜੇ ਪਹਿਲਾ ਦੂਜਾ ਦਿਨ ਹੀ ਆ, ਵੇਖੋ ਦੇਖਦੇ ਆ, ਪਰ ਲੱਗਦਾ ਐਰਕੀ ਵੀ ਡਾਊਨ ਹੀ ਰਹੇਗਾ ਕੰਮ, ਕਿਉਂਕਿ ਐਰਕੀ ਦੀਵਾਲੀ ਵੀ ਮਹਿੰਗੀ ਗਈ ਸੀ, ਐਰਕੀ ਲੋਹੜੀ ਵੀ ਜਾਪਦੀ ਮਹਿੰਗੀ ਜਾਏਗੀ।
ਕੀ ਲੱਗਦਾ ਕਿ ਮੌਸਮ ਦੀ ਖਰਾਬੀ ਹੈ ਕਿ ਜ਼ਿਆਦਾ ਰੇਟ ਵਧਣ ਕਰਕੇ ਹੋ ਗਿਆ ਜੀ?
ਰੇਟ ਵਧਣ ਕਰਕੇ, ਮਹਿੰਗਾਈ ਜ਼ਿਆਦਾ ਐਰਕੀ। ਮਕਾਈ ਦਾ ਡਬਲ ਰੇਟ ਆ, ਪਿਛਲੀ ਵਾਰ ਨਾਲੋਂ ਡਬਲ ਰੇਟ ਆ, ਹਰ ਚੀਜ਼ ਤੇਜ਼ ਆ, ਐਰਕੀ ਬਹੁਤ ਜ਼ਿਆਦਾ ਮਹਿੰਗਾਈ ਆ।
ਠੀਕ ਹੈ, ਸਾਡੇ ਨਾਲ ਇੱਥੇ ਕੁਝ ਵੀਰ ਜੀ ਹੈਗੇ ਨੇ ਜਿਹੜੇ ਖਰੀਦ ਵੀ ਰਹੇ ਨੇ, ਕਸਟਮਰ ਵੀ ਨੇ। ਹਾਂਜੀ ਵੀਰ ਜੀ, ਕੀ ਨਾਂ ਹੈ ਆਪਣਾ ਜੀ?
ਮੇਰਾ ਨਾਮ ਅਮਰਦੀਪ ਜੇ ਤੇ ਲੋਹੜੀ ਦਾ ਤਿਉਹਾਰ ਆ ਤੇ ਉਹਦੇ ਫੁੱਲੇ ਲੈਣ ਆਏ ਆ, ਮੂੰਗਫਲੀ ਤੇ ਰੋੜੀ ਲੈਣ ਆਏ ਆ, ਪਰ ਵੇਖਣ ਡਿਆ ਕਿ ਰੇਟ ਐਤਕੀ ਬਹੁਤ ਜ਼ਿਆਦਾ ਆ।
ਹਾਂਜੀ,
ਬਹੁਤ ਲੈਣ ਕੇ ਸੋਚਣਾ ਪੈ ਰਿਹਾ ਕਿ ਕਿੰਨਾ ਲਈਏ, ਥੋੜ੍ਹੇ ਲੈ ਲਈਏ, ਲੈਣੇ ਤੇ ਪੈਣੇ ਆ। ਤੇ ਫੁੱਲਿਆਂ ਦਾ ਰੇਟ ਵੀ ਐਤਕੀ ਅਗਲੇ ਨੂੰ ਅੱਗੇ ਨਾਲੋਂ 50-60 ਰੁਪਏ ਪਿਛਲੀ ਵਾਰ ਨਾਲੋਂ ਕਿੱਲੋ ਪਿੱਛੇ ਵੱਧ ਆ, ਤੇ ਮੂੰਗਫਲੀ ਵੀ ਵੱਧ ਆ 30-40 ਰੁਪਏ, ਤੇ ਰਿਓੜੀ ਵੀ ਵੱਧ ਆ, ਤੇ ਖੰਨੇ ਤੇ ਹੁਣ ਪੈਣੇ ਆ ਤੇ ਥੋੜ੍ਹੇ ਘੱਟ ਲੈ ਜਾਂਗੇ ਪਰ ਖੜਾਂਗੇ ਜ਼ਰੂਰ।
ਕੀ ਕੀ ਲੱਗਦਾ ਇਹ ਜਿਹੜੀ ਪਰਚੇਜਿੰਗ ਹੈ, ਮਹਿੰਗਾਈ ਜ਼ਿਆਦਾ ਕਰਕੇ ਘਟਣ ਡਈ ਆ ਕਿ ਵੈਸੇ ਹੀ ਲੋਕਾਂ ਦਾ ਸ਼ੌਂਕ ਘਟਦਾ ਜਾਂਦਾ?
ਮਹਿੰਗਾਈ ਵੀ ਮੇਨ ਕਾਰਨ ਮਹਿੰਗਾਈ ਆ, ਪਿੱਛੋਂ ਰੇਟ ਵਧੀ ਜਾਣ ਡੇ ਆ ਅਤੇ ਅੱਗੋਂ ਇਹ ਵਧਾਈ ਜਾਣ ਡੇ ਆ ਕਿ ਪਿੱਛੋਂ ਵੱਧਦੇ ਆ ਤਾਂ ਅੱਗੋਂ ਹੀ ਵਧਣਾ ਹੀ ਆ, ਤਾਂ ਕਰਕੇ ਇਸ ਕਰਕੇ।
ਠੀਕ ਹੈ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਨਾਲ ਵੇਖਦੇ ਹੋ ਤੁਸੀਂ ਲੋਹੜੀ ਦੇ ਤਿਉਹਾਰ ਨੂੰ?
ਲੋਹੜੀ ਦਾ ਤਿਉਹਾਰ ਠੀਕ ਆ, ਲੋਕਾਂ ਮਨਾਉਣਾ ਨਹੀਂ ਗਾ ਠੀਕ।
ਕੀ ਗੱਲ?
ਲੋਕਾਂ ਦੇ ਮਨ ਜਿਹੜੇ ਨੇ ਮਹਿੰਗਾਈ ਕਰਕੇ ਨਾ ਉੱਕਰੇ, ਕਿਸੇ ਕੋਲ ਪੈਸਾ ਹੈ ਨਹੀਂ ਗਾ, ਕੀ ਕਰਨ ਲੋਕ? ਕਿਉਂਕਿ ਲੋਕ ਕੀ ਕਰਨ, ਇੰਨਾ ਕੁ ਮਹਿੰਗਾਈ ਆ ਕਿ ਹੁਣ ਆਹ ਇਹੋ ਫੁੱਲ ਨੇ ਜਿਹੜੇ ਪਿਛਲੇ ਵਾਰੀ 50 ਰੁਪਈਆ, ਅੱਜ 100 ਰੁਪਈਏ ਨੇ। ਹਰ ਚੀਜ਼ ਮਹਿੰਗੀ ਹੋ ਗਈ ਹੈ। ਮਹਿੰਗਾਈ ਆ, ਠੰਡ ਆ, ਫਿਰ ਲੋਕ ਪਸੰਦ ਵੀ ਹੁਣ ਘੱਟ ਘੱਟ, ਸ਼ੋਰ ਸ਼ਰਾਬੇ ਨੂੰ ਘੱਟ ਪਸੰਦ ਕਰਦੇ ਨੇ ਲੋਕ।
ਪਰ ਕਿਤੇ ਨਾ ਕਿਤੇ ਇਹਨਾਂ ਤਿਉਹਾਰਾਂ ਦਾ ਇੰਤਜ਼ਾਰ ਹੁੰਦਾ ਆ, ਕਿਉਂਕਿ ਲੋਹੜੀ ਦਾ ਤਿਉਹਾਰ ਜਿਹੜਾ ਵਾ, ਦੀਵਾਲੀ ਦਾ ਤਿਉਹਾਰ ਬੜੇ ਵਧੀਆ ਮੰਦਰ ਨੇ ਮਨਾਇਆ ਜਾਂਦਾ।
ਆਹੋ, ਹਾਂਜੀ,
ਇਸੇ ਤਰੀਕੇ ਨਾਲ ਜਿਹੜਾ ਇਹ ਲੋਹੜੀ ਦਾ ਤਿਉਹਾਰ ਵੀ ਬੜੇ ਪਿਆਰ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ।
ਪਿਆਰ ਨਾਲ, ਬਿਲਕੁਲ
ਭਰਾਵਾਂ ਨੇ ਭੈਣਾਂ ਨੂੰ ਦੇਣਾ ਹੁੰਦਾ ਵਾ, ਇਹ ਇਸੇ ਤਰੀਕੇ ਨਾਲ ਲੈਣ ਦੇਣ ਬਣਿਆ ਹੁੰਦਾ, ਉਸੇ ਕਰਕੇ ਤਿਉਹਾਰ ਨੂੰ ਜ਼ਿਆਦਾ ਰੰਗੀਨ ਬਣਾਇਆ ਜਾਂਦਾ।
ਰੰਗੀਨ ਮਨਾਇਆ ਜਾਂਦਾ। ਇਸ ਕਰਕੇ ਹੈ ਕਿ ਤਿਉਹਾਰ ਤੇ ਜਿਹੜੇ ਮਨਾਏ ਜਾਂਦੇ ਨੇ ਆਪਣੇ ਪੰਜਾਬ 'ਚ, ਸਾਡੇ ਪੰਜਾਬ 'ਚ ਤਿਉਹਾਰਾਂ ਦੀ ਕਮੀ ਨਹੀਂ, ਲੋਕ ਵੱਧ ਚੜ੍ਹ ਕੇ ਮਨਾਉਂਦੇ ਨੇ, ਲੇਕਿਨ ਮਹਿੰਗਾਈ ਕਰਕੇ ਥੋੜ੍ਹਾ ਫਰਕ ਪੈ ਜਾਂਦਾ, ਕੋਈ ਗੱਲ ਨਹੀਂ। ਫਿਰ ਵੀ ਲੋਕ ਬੜੇ ਚੰਗੇ ਤਰੀਕੇ ਨਾਲ, ਬੜੇ ਉਤਸ਼ਾਹ ਨਾਲ, ਬੜੇ ਪ੍ਰੇਮ ਅਤੇ ਪਿਆਰ ਨਾਲ ਇਹ ਜਿਹੜੇ ਤਿਉਹਾਰ ਨੇ ਮਨਾਉਂਦੇ ਨੇ, ਕਿਉਂਕਿ ਉਹਨਾਂ 'ਚ ਉਤਸ਼ਾਹ ਆ, ਪਿਆਰ ਆ, ਯੂਨਿਟੀ ਆ, ਇਹਨਾਂ ਲੋਕਾਂ 'ਚ ਯੂਨਿਟੀ ਆ, ਲੋਕ ਇੱਕ ਦੂਜੇ ਨਾਲ ਪਿਆਰ ਕਰਦੇ ਨੇ।
ਠੀਕ ਹੈ,
ਕੋਈ ਇੱਥੇ ਮਜ਼ਹਬ ਦਾ ਸਵਾਲ ਨਹੀਂ, ਹਰ ਮਜ਼ਹਬ ਤਬਕਾ ਜਿਹੜਾ ਇਹ ਤਿਉਹਾਰ ਨੂੰ ਮਨਾਉਂਦਾ।
ਠੀਕ ਹੈ ਜੀ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ, ਲਗਾਤਾਰ ਫੁੱਲੇ ਕੱਢ ਰਹੇ ਹੋ, ਇਸ ਵਾਰ ਕਿਸ ਤਰੀਕੇ ਦੀ ਲੱਗ ਰਹੀ ਹੈ ਲੋਹੜੀ ਜੀ?
ਬਹੁਤ ਵਧੀਆ ਲੱਗ ਰਹੀ ਹੈ ਜੀ।
ਹਾਂਜੀ,
ਹਾਂਜੀ, ਬਹੁਤ ਵਧੀਆ। ਸ਼ਾਂਤਮਈ ਨਾਲ ਮਨਾਈ ਜਾ ਰਹੀ ਹੈ ਜੀ, ਸ਼ਾਂਤੀਮਈ ਨਾਲ।
ਗਾਹਕ ਦਾ ਕਿੰਨਾ ਕੁ ਅਸਰ ਪੈ ਰਿਹਾ? ਗਾਹਕ ਤੇ ਕੋਈ ਸਰਦੀ ਦਾ ਅਸਰ, ਕੋਈ ਮਹਿੰਗਾਈ ਦਾ ਅਸਰ ਤਾਂ ਨਹੀਂ ਪੈ ਰਿਹਾ?
ਨਹੀਂ, ਕੋਈ ਨਹੀਂ, ਐਡਾ ਕੋਈ ਫਰਕ ਨਹੀਂ ਹੈਗਾ ਜੀ।
ਅੱਛਾ, ਠੀਕ।
ਹਾਂਜੀ। ਮਿਹਨਤੀ।
ਬਾਜ਼ਾਰ ਅੰਦਰ ਰੌਣਕਾਂ ਨੇ, ਪਰ ਕਸਟਮਰ ਵੀ ਜਿਹੜੇ ਦੁਕਾਨਾਂ ਤੇ ਪਹੁੰਚ ਰਹੇ ਨੇ। ਸਾਡੇ ਨਾਲ ਇੱਥੇ ਇੱਕ ਹੋਰ ਕੁਝ ਭੈਣਾਂ ਵੀ ਮੌਜੂਦ ਨੇ। ਹਾਂਜੀ, ਕੀ ਨਾਂ ਹੈ ਤੁਹਾਡਾ ਜੀ? ਦੁਕਾਨ ਤੇ ਪਹੁੰਚੇ ਹੋ ਲੋਹੜੀ ਦੇ ਸਮਾਨ ਨੂੰ ਖਰੀਦਣ ਵਾਸਤੇ?
ਹਾਂਜੀ, ਮੇਰਾ ਨਾਮ ਰਣਜੀਤ ਕੌਰ ਹੈ ਜੀ।
ਹਾਂਜੀ,
ਮੈਂ ਲੋਹੜੀ ਦਾ ਸਮਾਨ ਲੈਣਾ ਸੀ, ਪਰ ਮਹਿੰਗਾਈ ਇੰਨੀ ਕੁ ਜ਼ਿਆਦਾ ਕਿ ਕਿਸੇ ਚੀਜ਼ ਨੂੰ ਹੱਥ ਲਾਉਣ ਨੂੰ ਦਿਲ ਨਹੀਂ ਕਰਦਾ ਵੀ। ਬੱਚੇ ਵੀ ਵੇਖਦੇ ਆ ਮੂੰਹ ਚੁੱਕ ਕੇ ਵੀ ਕੀ ਲਈਏ ਤੇ ਕੀ ਨਾ ਲੈ ਕੇ ਦਈਏ ਬੱਚਿਆਂ ਨੂੰ। ਬੜਾ ਔਖਾ ਸਿਸਟਮ, ਮਹਿੰਗਾਈ ਨੇ ਬਹੁਤ ਤੰਗ ਕੀਤਾ ਹੋਇਆ ਬੱਚਿਆਂ ਨੂੰ ਵੀ ਤੇ ਖਾਸ ਖਾਸ ਕੇ ਪੇਰੈਂਟਸ ਵਾਸਤੇ ਤੇ ਬਹੁਤ ਜ਼ਿਆਦਾ ਮੁਸ਼ਕਲ ਹੋਈ ਹੋਈ ਆ।
ਪਰ ਹਰ ਸਾਲ ਜਿਹੜੇ ਇਹ ਤਿਉਹਾਰ ਬੜੇ ਖੁਸ਼ੀ ਨਾਲ ਮਨਾਏ ਜਾਂਦੇ ਆ, ਕਿ ਇਸ ਸਾਲ ਫਿਰ ਘੱਟ ਸਮਾਨ ਖਰੀਦਿਆ ਜਾਊਗਾ, ਘੱਟ ਪਰਚੇਜ ਕੀਤਾ ਜਾਊਗਾ?
ਫਿਰ ਆਪਣੇ ਬਜਟ ਦੇ ਹਿਸਾਬ ਨਾਲ ਹੀ ਸਾਰਾ ਕੁਝ ਕੀਤਾ ਜਾਏਗਾ ਭਾਜੀ।
ਅੱਛਾ,
ਆਪਣਾ ਬਜਟ ਵੇਖ ਕੇ ਸਾਰਾ ਕੁਝ ਬਣਾਵਾਂਗੇ, ਉਸ ਹਿਸਾਬ ਨਾਲ ਹੀ ਚੱਲਾਂਗੇ।
ਠੀਕ ਹੈ। ਹਾਂਜੀ, ਹਾਂ ਬੇਟਾ, ਤੁਸੀਂ ਪਹੁੰਚੇ ਹੋ ਸ਼ਾਪਿੰਗ ਕਰਨ ਲਈ, ਇਸ ਵੇਲੇ ਫੁੱਲੇ ਖਰੀਦ ਰਹੇ ਹੋ, ਕਿਸ ਤਰੀਕੇ ਨਾਲ ਲੱਗ ਰਿਹਾ ਲੋਹੜੀ ਦਾ ਤਿਉਹਾਰ?
ਵਧੀਆ ਲੱਗ ਰਿਹਾ ਲੋਹੜੀ ਦਾ ਤਿਉਹਾਰ, ਪਰ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਹੈ। ਇਸ ਕਰਕੇ ਆਪਾਂ ਆਪਣੀ ਵੇਖਦੇ ਹੋਏ ਕਿੱਦਾਂ ਕਰਨਾ ਸਾਰਾ ਹਿਸਾਬ ਕਿਤਾਬ, ਉਸ ਹਿਸਾਬ ਨਾਲ ਅਸੀਂ ਆਪਣੀ ਸ਼ੋਪਿੰਗ ਕਰਾਂਗੇ।
ਪਰ ਇਸ ਵਾਰ ਤਾਂ ਚਲੋ ਤੁਸੀਂ ਤਾਂ ਭੈਣੋ ਭਰਾਵਾਂ ਨੇ ਸਮਾਨ ਲਿਆ ਦੇਣਾ ਸਾਡਾ, ਤੁਹਾਨੂੰ ਤਾਂ ਖਰੀਦਣ ਦੀ ਲੋੜ ਨਹੀਂ ਪੈਣੀ, ਜੋ ਬੈਨੀਫਿਟ ਹੋ ਜਾਣਾ।
ਹਾਂਜੀ, ਜਿਹੜੇ ਜਿਨ੍ਹਾਂ ਕੋਲ ਨਹੀਂ ਲਿਆ ਜਾਂਦਾ ਲੋੜਵੰਦ, ਉਹਨਾਂ ਲਈ ਔਖਾ ਹੁੰਦਾ ਇਹ ਚੀਜ਼ ਲੈਣਾ। ਜਿੱਦਾਂ ਮਹਿੰਗੇ ਮਹਿੰਗੇ ਸਮਾਨ ਆ ਇੱਥੇ, ਸਾਰਾ ਕੁਛ ਮਹਿੰਗਾ ਹੀ ਹੈ, ਕੋਈ ਸਸਤਾ ਹੀ ਨਹੀਂ ਹੈਗਾ। ਇਸ ਕਰਕੇ ਉਹਨਾਂ ਵਾਸਤੇ ਕਾਫੀ ਔਖਾ ਹੁੰਦਾ। ਸਾਨੂੰ ਸੋਚਣਾ ਚਾਹੀਦਾ ਉਹਨਾਂ ਵਾਸਤੇ ਵੀ ਕੁਛ ਕਰਨਾ ਚਾਹੀਦਾ।
ਲੱਗਦਾ ਕਿ ਇਹੋ ਜਿਹੇ ਤਿਉਹਾਰ ਰਲ ਮਿਲ ਕੇ ਮਨਾਉਣੇ ਆ ਤੇ ਰੇਟ ਵੀ ਸਹੀ ਹੋਣੇ ਚਾਹੀਦੇ ਆ?
ਜੇ ਰਲ ਮਿਲ ਕੇ ਮਨਾਉਣੇ ਆ ਤਾਂ ਫਿਰ ਸਾਰਿਆਂ ਨਾਲ ਰਲ ਮਿਲ ਕੇ ਇੱਕੋ ਜਿਹਾ ਰਹਿਣਾ ਚਾਹੀਦਾ। ਇਸ ਕਰਕੇ ਰੇਟਾਂ ਨੂੰ ਵੀ ਆਪਾਂ ਨੂੰ ਵੇਖਣਾ ਚਾਹੀਦਾ ਵਾ ਕਿ ਕਿਹੜੇ ਹਿਸਾਬ ਨਾਲ ਆਪਾਂ ਨੂੰ ਕਿੱਦਾਂ ਕਿਸੇ ਨੂੰ ਦੇਣੇ ਆ।
ਜੈਨੂਅਨ ਚਾਹੀਦੇ ਆ ਵੀ।
ਠੀਕ ਹੈ। ਹਾਂਜੀ ਵੀਰ ਜੀ, ਤੁਸੀਂ ਵੀ ਪਹੁੰਚੇ ਹੋ ਬਾਜ਼ਾਰ ਦੇ ਵਿੱਚ, ਕਿਸ ਤਰੀਕੇ ਨਾਲ ਲੱਗ ਰਿਹਾ ਲੋਹੜੀ ਦਾ ਤਿਉਹਾਰ ਇਸ ਵਾਰ?
ਪਰ ਇੰਨਾ ਰਸ਼ ਨਹੀਂ ਹੈਗਾ ਬਾਜ਼ਾਰ ਦੇ ਵਿੱਚ ਜਿੰਨਾ ਲੋਹੜੀ ਦਾ ਤਿਉਹਾਰ ਹੋਣਾ ਚਾਹੀਦਾ, ਰਸ਼ ਹੋਣਾ ਚਾਹੀਦਾ, ਪਰ ਇੰਨਾ ਬਾਜ਼ਾਰ 'ਚ ਰਸ਼ ਨਹੀਂ ਹੈਗਾ। ਅਤੇ ਸਮਾਨ ਵੀ ਬਹੁਤ ਸਾਡਾ ਪਿਆ ਹੋਇਆ ਵਾ, ਵਿਕ ਨਹੀਂ ਰਿਹਾ ਇੰਨਾ। ਮਹਿੰਗਾਈ ਵੀ ਬਹੁਤ ਹੈਗੀ ਆ, ਕੋਈ ਵੀ ਚੀਜ਼ ਆ ਸਭ ਮਹਿੰਗੀਆਂ ਹੈਗੀਆਂ ਵਾ ਅਤੇ ਲੋਕ ਖਰੀਦ ਨਹੀਂ ਰਹੇ ਮਹਿੰਗਾ ਕਰਕੇ।
ਠੀਕ ਹੈ। ਲਗਾਤਾਰ ਬਾਜ਼ਾਰਾਂ ਅੰਦਰ ਤੁਹਾਨੂੰ ਦਿਖਾ ਰਹੇ ਸੀ ਆਪਣੀ ਹਲਕਾ ਅਜਨਾਲਾ ਦੀਆਂ ਗੱਲਾਂ ਕਿ ਜਿਸ ਤਰੀਕੇ ਨਾਲ ਅਜਨਾਲਾ ਦੇ ਲੋਕ ਜਿਹੜੇ ਨੇ ਬਾਜ਼ਾਰਾਂ 'ਚ ਆ ਰਹੇ ਨੇ, ਬਾਜ਼ਾਰਾਂ 'ਚ ਟ੍ਰੈਫਿਕ ਦਿਖ ਰਿਹਾ ਵਾ, ਪਰ ਕਸਟਮਰ ਜਿਹੜਾ ਦੁਕਾਨਾਂ ਤੇ ਘੱਟ ਦਿਖ ਰਿਹਾ ਵਾ। ਜੇ ਦਿਖ ਵੀ ਰਿਹਾ ਵਾ ਤੇ ਕਸਟਮਰ ਜਿਹੜਾ ਇਸ ਵਾਰ ਜਿਹੜਾ ਰੇਟਾਂ ਵੱਧ ਹੋਣ ਕਰਕੇ ਥੋੜਾ ਦੇਖ ਕੇ ਚੀਜ਼ ਖਰੀਦ ਰਿਹਾ ਵਾ, ਜ਼ਿਆਦਾ ਬਾਰਗਿਨ ਕਰਕੇ ਚੀਜ਼ ਖਰੀਦ ਰਿਹਾ ਵਾ ਤੇ ਦੁਕਾਨਦਾਰਾਂ ਨੂੰ ਵੀ ਪ੍ਰੋਬਲਮ ਆ ਰਹੀ ਹੈ। ਤੇ ਇਸ ਤਰੀਕੇ ਨਾਲ ਜਿਹੜੇ ਖਰੀਦ ਫਰੋਖਤ ਕਰਨ ਵਾਲੇ ਲੋਕ ਨੇ ਉਹ ਵੀ ਇਸ ਚੀਜ਼ ਤੋਂ ਕਿਤੇ ਨਾ ਕਿਤੇ ਪਰੇਸ਼ਾਨ ਨੇ ਕਿ ਵਾਧੇ ਰੇਟਾਂ ਨੂੰ ਲੈ ਕੇ, ਵੱਧਦੀ ਮਹਿੰਗਾਈ ਨੂੰ ਲੈ ਕੇ। ਪਰ ਤਿਉਹਾਰ ਸਾਰਿਆਂ ਨੇ ਮਨਾਉਣੇ ਹੁੰਦੇ ਆ, ਹਰ ਇੱਕ ਨੂੰ ਤਿਉਹਾਰ ਮਨਾਉਣਾ ਚਾਹੀਦਾ, ਸਾਰੇ ਤਿਉਹਾਰ ਪੰਜਾਬ ਦੇ ਸਾਰਿਆਂ ਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ ਆ। ਅਸੀਂ ਵੀ ਇਹੋ ਅਪੀਲ ਕਰਾਂਗੇ ਸਾਰਿਆਂ ਨੂੰ ਕਿ ਇਹੋ ਜਿਹੇ ਤਿਉਹਾਰ ਸਾਰੇ ਖੁਸ਼ੀਆਂ ਦੇ ਤਿਉਹਾਰ ਨੇ, ਸਾਰੇ ਰਲ ਮਿਲ ਕੇ ਮਨਾਓ ਤੇ ਹਰ ਸਾਲ ਜਿਹੜੀ ਇਹੋ ਜਿਹੇ ਤਿਉਹਾਰ ਨੇ, ਤਿਉਹਾਰ ਖੁਸ਼ੀਆਂ ਦੇ ਤਿਉਹਾਰ ਨੇ, ਸਾਰਿਆਂ ਲਈ ਖੁਸ਼ੀਆਂ ਲੈ ਕੇ ਆਉਣ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ The Summer News ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।